ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਟੈਨਸ਼ਨ ਹੈ, ਪਰ ਉਹ ਆਪਣੀ ਟੈਨਸ਼ਨ ਕਿਸੇ ਨੂੰ ਨਹੀਂ ਦੱਸਦਾ, ਕਿਉਂਕਿ ਉਹਨੂੰ ਪਤਾ ਹੈ ਕਿ ਕਿਸੇ ਨੇ ਸਾਥ ਦੇਣਾ ਨਹੀਂ, ਸਾਰੇ ਬਾਅਦ ਦੇ ਵਿੱਚ ਮਜ਼ਾਕ ਹੀ ਉਡਾਉਣਗੇ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਤੁਹਾਨੂੰ ਆਪਣੀ ਟੈਨਸ਼ਨ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ ਪਏਗੀ। ਉਹ ਟੈਨਸ਼ਨ ਉਸ ਤਰੀਕੇ ਦੇ ਨਾਲ ਦੂਰ ਹੋ ਜਾਏਗੀ, ਚਾਹੇ ਉਹ ਟੈਨਸ਼ਨ ਕਿੱਡੀ ਵੀ ਵੱਡੀ ਹੋਵੇ। ਤੁਸੀਂ ਆਪ ਕਹੋਗੇ ਕਿ ਜੋ ਰਸਤਾ ਖੁੱਲ੍ਹ ਗਿਆ ਉਹਦੇ ਬਾਰੇ ਤਾਂ ਅਸੀਂ ਸੋਚਿਆ ਹੀ ਨਹੀਂ ਸੀ ਕਿ ਇਹ ਵੀ ਕੰਮ ਬਣ ਜਾਏਗਾ। ਬਸ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਲਵੋ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ, ਤਾਂ ਜੋ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਕਰਨ ਨਾਮ ਦਾ ਇਨਸਾਨ ਸੀ ਜਿਸ ਦਾ ਘਰ ਸ਼ਹਿਰ ਦੇ ਦੂਸਰੇ ਪਾਸੇ ਸੀ। ਉਸ ਦੇ ਘਰ ਦੇ ਨਜ਼ਦੀਕ ਹੋਰ ਕੋਈ ਵੀ ਘਰ ਨਹੀਂ ਸੀ। ਇੱਕ ਦਿਨ ਚੋਰ ਉਸ ਦੇ ਘਰ ਦੇ ਸਾਹਮਣੇ ਲੰਘਦਾ ਹੈ ਤੇ ਦੇਖਦਾ ਹੈ ਕਿ ਇੱਥੇ ਚੋਰੀ ਕਰਨੀ ਕਿੰਨੀ ਆਸਾਨ ਹੈ, ਇਹ ਇਕੱਲਾ ਰਹਿੰਦਾ ਹੈ ਤੇ ਹੋਰ ਕੋਈ ਘਰ ਵੀ ਨਜ਼ਦੀਕ ਹੈ ਨਹੀਂ। ਉਹ ਚੋਰ ਆਪਣੇ ਦੋਸਤਾਂ ਨੂੰ ਦੱਸਦਾ ਹੈ ਕਿ ਅੱਜ ਰਾਤ ਆਪਾਂ ਇੱਥੇ ਚੋਰੀ ਕਰਨ ਆਉਣਾ ਹੈ। ਉਸਦੇ ਦੋਸਤ ਵੀ ਕਹਿੰਦੇ ਨੇ ਕਿ ਇਹ ਜਗ੍ਹਾ ਬਹੁਤ ਵਧੀਆ ਹੈ, ਇੱਥੇ ਕੋਈ ਵੀ ਰੌਲਾ ਨਹੀਂ ਪੈਂਦਾ, ਇੱਥੇ ਸਿਰਫ ਇਕੱਲਾ ਕਹਿਰਾ ਘਰ ਹੈ। ਤੇ ਜਦੋਂ ਕਰਨ ਆਪਣੇ ਘਰ ਦੇ ਵਿੱਚ ਸੋ ਰਿਹਾ ਸੀ ਤੇ ਚੋਰ ਉਸਦੀ ਕੰਧ ਟੱਪ ਕੇ ਉਸਦੇ ਘਰ ਵਿੱਚ ਆ ਜਾਂਦੇ ਨੇ, ਸਾਰਾ ਕੁਝ ਲੱਭਦੇ ਨੇ ਪਰ ਕੁਝ ਵੀ ਨਹੀਂ ਮਿਲਦਾ। ਚੋਰ ਸੋਚਦੇ ਨੇ ਕਿ ਸ਼ਾਇਦ ਇਹਨਾਂ ਨੇ ਕੋਈ ਪੈਸਾ ਵਗੈਰਾ ਕਿਤੇ ਲੁਕੋਇਆ ਹੋਇਆ, ਇਸ ਕਰਕੇ ਆਪਾਂ ਨੂੰ ਲੱਭ ਨਹੀਂ ਰਿਹਾ। ਚੋਰ ਸੋਚਦੇ ਨੇ ਕਿ ਕੱਲ੍ਹ ਨੂੰ ਆਪਾਂ ਇਸ ਤੇ ਧਿਆਨ ਰੱਖਾਂਗੇ, ਦੇਖਦੇ ਹਾਂ ਇਹ ਪੈਸੇ ਕਿੱਥੋਂ ਕੱਢਦਾ ਤੇ ਕਿੱਥੇ ਰੱਖਦਾ। ਕਰਨ ਅਗਲੇ ਦਿਨ ਕੰਮ ਕਰਨ ਲਈ ਆਪਣੇ ਆਫਿਸ ਚਲਿਆ ਜਾਂਦਾ ਤੇ ਜਦੋਂ ਵਾਪਸ ਆਉਂਦਾ ਤਾਂ ਚੋਰ ਧਿਆਨ ਰੱਖੀ ਬੈਠੇ ਸੀ। ਸ਼ਾਮ ਦਾ ਸਮਾਂ ਸੀ, ਚੋਰ ਕੰਧ ਉੱਪਰੋਂ ਦੇਖ ਰਹੇ ਸੀ। ਕਰਨ ਆਉਂਦਾ ਤੇ ਆਪਣੇ ਬੈਗ ਦੇ ਵਿੱਚੋਂ ਇੱਕ ਪੋਟਲੀ ਕੱਢਦਾ, ਉਸ ਨੂੰ ਆਪਣੇ ਸਿਰ ਉੱਪਰੋਂ ਦੀ ਘੁਮਾ ਕੇ ਇੱਕ ਦਰਖਤ ਦੇ ਥੱਲੇ ਗੱਡ ਦਿੰਦਾ। ਚੋਰ ਸੋਚਦੇ ਨੇ ਕਿ ਸ਼ਾਇਦ ਸਾਰਾ ਸੋਨਾ ਇੱਥੇ ਪਿਆ, ਇਹ ਕਿੱਡਾ ਤੇਜ਼ ਇਨਸਾਨ ਹੈ, ਇਸਨੇ ਆਪਾਂ ਨੂੰ ਚਕਮਾ ਦੇ ਦਿੱਤਾ, ਆਪਣਾ ਸਾਰਾ ਪੈਸਾ ਬਾਹਰ ਰੱਖਦਾ ਸੀ ਤੇ ਆਪਾਂ ਅੰਦਰ ਲੱਭ ਰਹੇ ਸੀ, ਇਸ ਕਰਕੇ ਆਪਾਂ ਨੂੰ ਕੁਝ ਨਹੀਂ ਮਿਲਿਆ। ਜਦੋਂ ਕਰਨ ਉੱਥੋਂ ਚਲਿਆ ਜਾਂਦਾ ਤਾਂ ਚੋਰ ਸੋਚਦੇ ਨੇ ਕਿ ਸ਼ਾਇਦ ਰੁਕ ਕੇ ਆਵਾਂਗੇ ਜਦੋਂ ਇਹ ਸੌਂ ਗਿਆ। ਸਮਾਂ ਹੁੰਦਾ ਤੇ ਚੋਰ ਉੱਥੇ ਆਉਂਦੇ ਨੇ, ਆ ਕੇ ਦੇਖਦੇ ਨੇ ਪਰ ਉਹਨਾਂ ਨੂੰ ਉੱਥੇ ਕੁਝ ਨਹੀਂ ਮਿਲਦਾ। ਚੋਰ ਵਿਚਾਰੇ ਲੱਭ ਲੱਭ ਕੇ ਥੱਕ ਜਾਂਦੇ ਨੇ ਪਰ ਉਹਨਾਂ ਨੂੰ ਉਹ ਪੋਟਲੀ ਨਹੀਂ ਲੱਭਦੀ। ਅਗਲੇ ਦਿਨ ਫੇਰ ਕਰਨ ਆਪਣੇ ਆਫਿਸ ਚਲਿਆ ਜਾਂਦਾ। ਚੋਰ ਫੇਰ ਕਹਿੰਦੇ ਨੇ ਕਿ ਅੱਜ ਆਪਾਂ ਇਹਦਾ ਪੂਰਾ ਧਿਆਨ ਰੱਖਣਾ, ਦੇਖਦੇ ਹਾਂ ਕੀ ਕਰਦਾ। ਜਦੋਂ ਕਰਨ ਸ਼ਾਮ ਨੂੰ ਫੇਰ ਵਾਪਸ ਆਉਂਦਾ ਤਾਂ ਚੋਰ ਫੇਰ ਉਸ ਤੇ ਨਿਗਾਹ ਰੱਖਦੇ ਨੇ। ਕਰਨ ਫੇਰ ਉਸੇ ਤਰ੍ਹਾਂ ਹੀ ਆਪਣੇ ਬੈਗ ਦੇ ਵਿੱਚੋਂ ਇੱਕ ਪੋਟਲੀ ਕੱਢਦਾ ਤੇ ਇੱਕ ਦਰਖਤ ਦੇ ਥੱਲੇ ਰੱਖ ਦਿੰਦਾ ਤੇ ਉੱਥੋਂ ਚਲਿਆ ਜਾਂਦਾ। ਚੋਰ ਫੇਰ ਕੁਝ ਸਮਾਂ ਬਾਅਦ ਆਉਂਦੇ ਨੇ ਪਰ ਉਹ ਉਹਨਾਂ ਨੂੰ ਉੱਥੇ ਕੁਝ ਨਹੀਂ ਲੱਭਦਾ। ਸਾਰਾ ਥਾਂ ਵਗੈਰਾ ਪੁੱਟ ਦਿੰਦੇ ਨੇ ਪਰ ਕੁਝ ਨਹੀਂ ਮਿਲਦਾ। ਚੋਰ ਬਹੁਤ ਪਰੇਸ਼ਾਨ ਹੁੰਦੇ ਨੇ ਕਿ ਇੱਥੇ ਤਾਂ ਕੁਝ ਨਹੀਂ ਹੈਗਾ, ਪਰ ਉਹ ਪੋਟਲੀ ਰੱਖਦਾ ਸੀ। ਚੋਰ ਸੋਚਦੇ ਨੇ ਕਿ ਚੱਲ ਆਪਾਂ ਨੂੰ ਕੱਲ੍ਹ ਨੂੰ ਇਹਨੂੰ ਪੁੱਛਾਂਗੇ ਕਿ ਇੱਥੇ ਤੂੰ ਕੀ ਰੱਖਦਾ, ਸਾਨੂੰ ਤਾਂ ਕੁਝ ਥਿਆਉਂਦਾ ਨਹੀਂ। ਅਗਲੇ ਦਿਨ ਚੋਰ ਆਪਣਾ ਭੇਸ ਬਦਲ ਕੇ ਉਸ ਇਨਸਾਨ ਦੇ ਘਰ ਆਉਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਆਹ ਚੀਜ਼ ਵੇਚਣ ਆਏ ਹਾਂ। ਤਾਂ ਉਹ ਕਰਨ ਉਹਨਾਂ ਨੂੰ ਆਪਣੇ ਅੰਦਰ ਬੁਲਾਉਂਦਾ ਤੇ ਚਾਹ ਪਾਣੀ ਪਿਆਉਂਦਾ। ਚੋਰ ਫਿਰ ਆਖਿਰਕਾਰ ਪੁੱਛ ਹੀ ਲੈਂਦੇ ਨੇ ਕਿ ਅਸੀਂ ਕੁਝ ਨਹੀਂ ਵੇਚਣ ਆਏ, ਅਸੀਂ ਤਾਂ ਤੁਹਾਨੂੰ ਸਿਰਫ ਇਹ ਪੁੱਛਣ ਆਏ ਹਾਂ ਕਿ ਅਸੀਂ ਚੋਰ ਹਾਂ, ਅਸੀਂ ਤੁਹਾਡੇ ਘਰ ਦੇ ਪਿੱਛੇ ਦੇਖਦੇ ਹਾਂ ਕਿ ਤੁਸੀਂ ਇੱਕ ਪੋਟਲੀ ਰੱਖਦੇ ਹੋ, ਪਰ ਉਹ ਪੋਟਲੀ ਸਾਨੂੰ ਉੱਥੋਂ ਮਿਲਦੀ ਨਹੀਂ। ਅਸੀਂ ਤਾਂ ਚੋਰੀ ਕਰਨ ਤੁਹਾਡੇ ਘਰ ਆਏ ਸੀ, ਪਰ ਸਾਨੂੰ ਕੁਝ ਨਹੀਂ ਮਿਲਿਆ ਤੇ ਅਸੀਂ ਪਿੱਛੇ ਵੀ ਲੱਭਿਆ ਜਿੱਥੇ ਤੁਸੀਂ ਰੱਖਦੇ ਹੋ, ਸਾਨੂੰ ਉੱਥੋਂ ਵੀ ਕੁਝ ਨਹੀਂ ਮਿਲਿਆ। ਸਾਨੂੰ ਇਹ ਦੱਸੋ ਕਿ ਤੁਸੀਂ ਉੱਥੇ ਕੀ ਰੱਖਦੇ ਹੋ ਜਿਹੜਾ ਸਾਨੂੰ ਦਿਖਦਾ ਹੀ ਨਹੀਂ। ਤਾਂ ਕਰਨ ਕਹਿੰਦਾ ਕਿ ਮੈਂ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ, ਮੇਰੇ ਦਿਮਾਗ ਤੇ ਬਹੁਤ ਟੈਨਸ਼ਨਾਂ ਹੁੰਦੀਆਂ। ਜਦੋਂ ਮੈਂ ਘਰ ਆਉਣਾ ਮੇਰਾ ਦਿਮਾਗ ਪੂਰਾ ਟੈਨਸ਼ਨਾਂ ਨਾਲ ਭਰਿਆ ਹੁੰਦਾ ਤੇ ਜਦੋਂ ਮੈਂ ਆਪਣੇ ਘਰ ਦੇ ਅੰਦਰ ਐਂਟਰ ਹੋਣਾ ਹੁੰਦਾ, ਮੈਂ ਆਪਣੀਆਂ ਸਾਰੀਆਂ ਟੈਨਸ਼ਨਾਂ ਇਸ ਪੋਟਲੀ ਦੇ ਵਿੱਚ ਪਾ ਕੇ ਧਰਤੀ ਦੇ ਥੱਲੇ ਦੱਬ ਦਿੰਨਾ ਤੇ ਫਿਰ ਸਭ ਕੁਝ ਪਰਮਾਤਮਾ ਤੇ ਛੱਡ ਦਿੰਨਾ। ਰਹੀ ਗੱਲ ਇਸ ਦੇ ਵਿੱਚ ਕੋਈ ਚੀਜ਼, ਚੌਲਾਂ ਦੇ ਦਾਣੇ, ਉਹ ਮੈਂ ਆਪਣੇ ਇੱਥੇ ਨਿੱਕੇ ਨਿੱਕੇ ਜੀਵ ਜੰਤੂਆਂ ਨੂੰ ਪਾਉਣਾ ਤਾਂ ਜੋ ਇਹਨਾਂ ਦਾ ਢਿੱਡ ਭਰ ਸਕੇ। ਆਪਣੀਆਂ ਸਾਰੀਆਂ ਟੈਨਸ਼ਨਾਂ ਇੱਥੇ ਛੱਡ ਦਿੰਨਾ ਤੇ ਫਿਰ ਆਰਾਮ ਦੇ ਨਾਲ ਜਾ ਕੇ ਸੌਂ ਜਾਂਦਾ। ਆਪਣਾ ਸਾਰਾ ਕੁਝ ਉਸ ਰੱਬ ਤੇ ਛੱਡ ਦਿੰਨਾ, ਉਸ ਪਰਮਾਤਮਾ ਤੇ ਛੱਡ ਦਿੰਨਾ। ਮੈਨੂੰ ਪਤਾ ਹੈ ਜੇ ਉਹ ਟੈਨਸ਼ਨਾਂ ਦੇ ਰਿਹਾ ਤੇ ਰਾਹ ਵੀ ਦਿਖਾਏਗਾ। ਫਿਰ ਅਗਲੇ ਦਿਨ ਮੈਂ ਸਵੇਰ ਉੱਠਦਾ, ਇੱਥੋਂ ਜੋ ਵੀ ਕੰਮ ਦੀ ਚੀਜ਼ ਹੁੰਦੀ ਹੈ ਉਹਨੂੰ ਲੈ ਕੇ ਆਫਿਸ ਚਲਿਆ ਜਾਂਦਾ, ਹੋਰ ਮੈਂ ਇੱਥੇ ਕੁਝ ਨਹੀਂ ਰੱਖਦਾ। ਚੋਰ ਵੀ ਸਮਝ ਚੁੱਕੇ ਸੀ ਜੇਕਰ ਜ਼ਿੰਦਗੀ ਵਿੱਚ ਟੈਨਸ਼ਨਾਂ ਹੈਗੀਆਂ ਨੇ, ਬਹੁਤ ਨੇ, ਜੋ ਕੰਮ ਬਣ ਹੀ ਨਹੀਂ ਰਹੇ, ਉਹ ਤੁਸੀਂ ਸਾਰਾ ਕੁਝ ਪਰਮਾਤਮਾ ਤੇ ਛੱਡ ਦਿਓ, ਪਰਮਾਤਮਾ ਜੋ ਕਰੇਗਾ ਚੰਗਾ ਕਰੇਗਾ। ਇਹ ਕਹਾਣੀ ਦਰਅਸਲ ਉਹਨਾਂ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਆਪਣੇ ਤੇ ਵੀ ਬਹੁਤ ਟੈਨਸ਼ਨਾਂ ਨੇ। ਤੁਸੀਂ ਵੀ ਰਾਤ ਨੂੰ ਆਪਣੀਆਂ ਸਾਰੀਆਂ ਟੈਨਸ਼ਨਾਂ ਇੱਕ ਪਾਸੇ ਰੱਖ ਕੇ ਆਪਣੇ ਪੀਰ ਮੁਰਸ਼ਿਦ ਦਾ, ਆਪਣੇ ਪਰਮਾਤਮਾ ਦਾ ਨਾਮ ਲੈ ਕੇ ਸੋਇਆ ਕਰੋ, ਸਭ ਕੁਝ ਠੀਕ ਹੋ ਜਾਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਮੁਰਸ਼ਿਦਾਂ ਦੇ ਆਸ਼ਕ ਬੈਠੇ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।